तू साथ ही हो जा, मैं बना रहा हूँ।
ਥੋੜੀ ਜਿਹੀ ਮਿੱਟੀ ਭਾਵੇਂ ਵਿੱਚ ਵੀ ਪਾ ਲਓ ਯਾਰ, ਇੰਨਾ ਡੂੰਘੇ ਚ ਲਾਉਣ ਦੀ ਲੋੜ ਹੀ ਨਹੀਂ ਹੈਗੀ।
ਨਹੀਂ, ਡੂੰਘਾ ਠੀਕ ਹੈ। ਅੱਛਾ, ਡੂੰਘਾ ਠੀਕ ਹੈ, ਡੂੰਘਾ ਝਾੜ ਲੱਗ ਆਜੋ ਮੈਡਮ।
ਅੱਛਾ। ਆ ਜਾਓ ਜੀ ਫਿਰ।
ਇੱਧਰ ਹੋ ਜਾਓ।
ਇੱਧਰ ਆ ਜਾਓ।
ਉਹ ਲਿਆਓ ਪਾਣੀ ਲਈ ਨਾ ਬਸ ਉਹ ਅਸੀਂ।
ਆ ਪਾ ਦੋ ਕਹੀ ਨਾਲ ਮਿੱਟੀ ਪਾ ਦੋ। ਸ਼ਾਬਾਸ਼।
ਮੈਂ ਤੁਸੀਂ ਵੀਰੇ ਇੱਧਰ ਆ ਜਾਓ, ਆ ਜਾਓ।
ਤੁਸੀਂ ਇੱਧਰ ਹੋ ਜਾਓ ਵੀਰੇ। ਮੈਡਮ, ਲਾਇਓ ਹੱਥ ਥੋੜ੍ਹਾ।
ਹੋ ਗਿਆ, ਹੋ ਗਿਆ, ਹੋ ਗਿਆ। ਲਓ।
ਹਾਂਜੀ ਮੈਮ, ਜਿਹੜਾ ਅੱਜ ਕੈਂਪ ਲੱਗਿਆ ਹੋਇਆ, ਕਿਆ ਕਹਿਣਾ ਚਾਹੋਗੇ?
ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਸਰਕਾਰ ਨੇ ਪਹਿਲਾਂ ਵੀ ਜਨ ਸੁਵਿਧਾ ਕੈਂਪ ਚੱਲ ਰਹੇ ਸੀ। ਅੱਜ ਉਸੇ ਤਰ੍ਹਾਂ ਹੀ ਇੱਥੇ ਪਿੰਡ ਤਸੋਲੀ ਵਿੱਚ ਜਨ ਸੁਵਿਧਾ ਕੈਂਪ ਲੱਗਿਆ, ਤਾਂ ਕਿ ਆਪਕੀ ਸਰਕਾਰ ਆਪਕੇ ਦਰਬਾਰ, ਲੋਕਾਂ ਨੂੰ ਕਿਤੇ ਦ- ਦਫ਼ਤਰਾਂ 'ਚ ਨਾ ਜਾਣਾ ਪਵੇ ਤੇ ਇੱਥੇ ਹੀ ਉਹਨਾਂ ਨੂੰ ਹਰ ਸਹੂਲਤ ਮਿਲੇ, ਚਾਹੇ ਉਹ ਰਾਸ਼ਨ ਕਾਰਡ ਦੇ ਹੈ, ਚਾਹੇ ਸੁਵਿਧਾ ਸੈਂਟਰ ਦੀ ਹੈ, ਚਾਹੇ ਐਗਰੀਕਲਚਰ ਡਿਪਾਰਟਮੈਂਟ ਦੀ ਹੈ, ਚਾਹੇ ਸੀ ਡੀ ਪੀ ਓ ਦਫ਼ਤਰ, ਬੀ ਡੀ ਪੀ ਓ ਦਫ਼ਤਰ, ਸਾਰੇ ਇੱਥੇ ਸਹੂਲਤਾਂ ਦਿੱਤੀਆਂ ਜਾ ਰਹੀਆਂ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ। ਤੇ ਇੱਥੇ ਅੱਜ ਵਿਸ਼ੇਸ਼ ਤੌਰ ਤੇ ਐਸ ਡੀ ਐਮ ਸਾਹਿਬ ਵੀ ਪਹੁੰਚੇ ਨੇ, ਤਾਂ ਸਾਰੇ ਆਫੀਸਰ ਸਾਹਿਬਾਨ, ਬੀ ਡੀ ਓ ਸਾਹਿਬ ਵੀ ਨੇ, ਸਾਰੇ ਇੱਥੇ ਨੇ ਔਰ ਸਭ ਨੂੰ ਇਹ ਹੈ ਕਿ ਦੇਖ ਕੇ ਕਿ ਕੈਂਪ ਸਹੀ ਚੱਲ ਰਹੇ ਨੇ ਔਰ ਲੋਕਾਂ ਨੂੰ ਸਹੀ ਸਹੂਲਤਾਂ ਮਿਲ ਰਹੀਆਂ ਨੇ।
ਮੈਡਮ, ਕਿਹੜੀ ਕਿਹੜੀ ਮੇਨ ਸੁਵਿਧਾਵਾਂ ਉਰੇ ਦੇਈਏ?
ਸਾਰੀਆਂ ਸਹੂਲਤਾਂ ਇੱਥੇ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਰਾਸ਼ਨ ਕਾਰਡ ਦੀ, ਆਧਾਰ ਕਾਰਡ ਦੀ। ਛੋਟੇ ਛੋਟੇ ਲੋਕਾਂ ਨੂੰ ਨਾ ਛੋਟੀਆਂ ਛੋਟੀਆਂ ਆਧਾਰ ਕਾਰਡ ਦੀਆਂ ਦਿੱਕਤਾਂ ਹੁੰਦੀਆਂ ਬੜੀਆਂ, ਕਿਸੇ ਦੀ ਨਾਮ ਕਰੈਕਸ਼ਨ ਕਰਾਉਣੀ ਹੈ, ਕਿਸੇ ਦਾ ਨਾਮ ਚੜ੍ਹਾਉਣਾ ਹੈ, ਕੋਈ ਆਧਾਰ ਕਾਰਡ ਬਣਾਉਣਾ ਹੈ, ਇਹਦੇ ਲਈ ਬੜੇ ਪਰੇਸ਼ਾਨ ਹੁੰਦੇ ਆ, ਪਰ ਉਹ ਸਹੂਲਤਾਂ ਸਾਰੀਆਂ ਇੱਥੇ ਮਿਲ ਰਹੀਆਂ। ਮੈਡੀਕਲ ਸਹੂਲਤਾਂ ਹਸਪੀਟਲ ਵੱਲੋਂ ਉਹਨਾਂ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ। ਜਿਵੇਂ ਕਿ ਮੈਂ ਹੁਣ ਦੇਖਿਆ ਉੱਥੇ ਲੇਡੀਜ਼ ਬੈਠੀਆਂ, ਲੇਡੀਜ਼ ਦਾ ਬੀਪੀ ਕਾਫੀ ਵਧਿਆ ਹੋਇਆ, ਪਰ ਉਹ ਅਵੇਅਰ ਨਹੀਂ ਹੈ। ਤਾਂ ਇਹ ਕੈਂਪਾਂ 'ਚ ਸਾਨੂੰ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਣਗੀਆਂ ਔਰ ਉਹਨਾਂ ਨੂੰ ਅਵੇਅਰ ਵੀ ਕੀਤਾ ਜਾਊਗਾ ਕਿ ਤੁਸੀਂ ਜਾ ਕੇ ਜਿਹੜੇ ਨਾਲ ਮੁਹੱਲਾ ਕਲੀਨਿਕ ਹੈ ਉੱਥੇ ਆਪਦਾ ਟ੍ਰੀਟਮੈਂਟ ਵੀ ਕਰਵਾ ਸਕੋ।
ਮੈਡਮ, ਇਹ ਕੈਂਪ ਦਾ ਕਿੰਨੇ ਕੁ ਲੋਕਾਂ ਨੇ ਲਾਭ ਲਿਆ ਹੁਣ ਤੱਕ?
ਅ, ਮੇਰਾ ਖਿਆਲ ਡੇਢ ਸੌ ਲੋਕਾਂ ਦੀ ਤਾਂ ਰਜਿਸਟ੍ਰੇਸ਼ਨ ਹੋ ਚੁੱਕੀ ਹੈ ਔਰ ਹਾਲੇ ਹੋਰ ਵੀ ਬਹੁਤ ਲੋਕ ਆ ਰਹੇ ਨੇ। ਤੁਸੀਂ ਦੇਖ ਰਹੇ ਹੋ ਇੱਥੇ ਭਾਰੀ ਰਸ਼ ਹੋਇਆ ਹੋਇਆ।
ਇੱਕ ਮੈਡਮ, ਤੁਹਾਡੇ ਵੱਲੋਂ ਬੂਟੇ ਵੀ ਲਾਏ ਗਏ ਆ।
ਹਾਂ, ਅਸੀਂ ਤਾਂ ਇਹੀ ਕਵਾਂਗੇ ਕਿ ਗ੍ਰੀਨਰੀ ਤਾਂ ਸਭ ਤੋਂ ਜ਼ਰੂਰੀ ਹੈ ਜੇ ਅਸੀਂ ਗਲੋਬਲ ਵਾਰਮਿੰਗ ਨੂੰ ਕੰਟਰੋਲ 'ਚ ਕਰਨਾ ਹੈ। ਨਹੀਂ ਤੁਸੀਂ ਦੇਖੋ ਅੱਜ ਕੱਲ੍ਹ ਜਿੰਨੀ ਗਰਮੀ ਪੈ ਰਹੀ ਹੈ, ਤਾਂ ਮੈਂ ਹਰ ਬੰਦੇ ਨੂੰ, ਹਰ ਇਨਸਾਨ ਨੂੰ, ਜੋ ਰਾਜਪੁਰਾ ਵਾਸੀ ਹੈ ਕਿ ਦੇਸ਼ ਵਾਸੀ, ਸਭ ਨੂੰ ਇੱਕੋ ਹੀ ਕਹੂੰਗੀ ਕਿ ਇੱਕ ਇੱਕ ਬੂਟਾ ਜ਼ਰੂਰ ਲਾਓ ਔਰ ਉਸ ਨੂੰ ਇਹ ਨਾ ਲਾਓ ਕਿ ਬੂਟਾ ਲਾਤਾ ਤੇ ਬਸ ਮੁੜ ਕੇ ਦੇਖਣਾ ਨਹੀਂ। ਜਿਵੇਂ ਅਸੀਂ ਆਪਦੇ ਬੱਚੇ ਨੂੰ ਪਾਲਦੇ ਹਾਂ ਉਵੇਂ ਪਾਲੀਏ, ਤਾਂ ਜਿਹੜੀ ਇਹ ਗਲੋਬਲ ਵਾਰਮਿੰਗ ਕਰਕੇ ਸਾਡੇ ਤੇ ਇਫੈਕਟ ਪੈ ਰਹੇ ਨੇ ਉਸ ਤੋਂ ਅਸੀਂ ਬਚਾਅ ਕਰ ਸਕਦੇ ਹਾਂ।